ਸਾਹਿਬ ਦੇ ਥਰੂ ਯਾਨੀ ਕਿ ਸਰਕਾਰ ਜਾ ਕੇ ਉੱਥੇ ਆਪਣੇ ਸੀਐਮ ਸਾਹਿਬ ਨਾਲ ਗੱਲ ਕਰਨ ਕਿ ਆਹ ਮੁਲਾਜ਼ਮਾਂ ਦਾ ਮੁੱਦਾ ਹੱਲ ਕਰੇ। ਇੱਕ ਗੱਲ ਮੈਂ ਤੁਹਾਨੂੰ ਹੋਰ ਤੁਹਾਡੇ ਨੌਲੇਜ 'ਚ ਦੱਸਣਾ ਚਾਹੁੰਦਾ, ਮੰਨ ਲਓ ਕਿ ਤੁਹਾਡੇ ਹਲਕੇ 200 ਪਿੰਡ ਆ, ਉਹਦੇ ਵਿੱਚ 10-10 ਮੁਲਾਜ਼ਮ ਬੈਠੇ ਆ, 10 ਦਸਾਂ ਦੇ ਨਾਲ ਤੁਸੀਂ ਪੰਜ ਪੰਜ ਵੋਟਾਂ ਲਾਓ, 100-100 ਬੰਦਾ ਬੈਠਾ ਪੈਨਸ਼ਨ ਉੱਤੇ, ਉਹ ਘੱਟੋ ਘੱਟ 20,000 ਵੋਟ ਆ। ਜੇ ਮੰਨ ਲਓ ਕਿ ਮੁਲਾਜ਼ਮ ਤੁਹਾਡੇ ਮੰਨ ਲਓ ਐਂਟਰੀ ਭੁਗਤਦੇ ਆ, ਮੈਂ ਕਿਤੇ ਨਾ ਕਿਤੇ ਦੱਸਣਾ ਚਾਹੁੰਦਾ, ਤੁਹਾਡੀਆਂ ਸੀਟਾਂ ਆਉਂਦੀਆਂ ਵੀ ਖੁੱਸ ਜਾਣਗੀਆਂ। ਸਰਕਾਰ ਨੂੰ ਅਸੀਂ ਬਾਰ-ਬਾਰ ਬੇਨਤੀ ਕਰ ਰਹੇ ਹਾਂ ਕਿ ਮੁਲਾਜ਼ਮਾਂ ਨੇ ਸਾਨੂੰ ਵੱਧ ਚੜ੍ਹ ਕੇ ਵੋਟਾਂ ਪਾਈਆਂ ਸੀਗੀਆਂ। ਅਸੀਂ ਆਹ ਕਹਿੰਦੇ ਹਾਂ ਕਿ ਤੁਹਾਡੇ ਤੋਂ ਸਾਨੂੰ ਤੁਹਾਡੇ ਤੇ ਬੜਾ ਮਾਣ ਆ ਕਿ ਤੁਸੀਂ ਸਾਡੀ ਗੱਲ ਵਧੀਆ ਰੱਖੋਗੇ।
ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਚੰਡੀਗੜ੍ਹ ਤੋਂ ਵੀ ਅਸੀਂ 14,000 ਕਰੋੜ ਦਾ ਏਰੀਅਰ ਮੁਲਾਜ਼ਮ ਨੂੰ ਜਲਦੀ ਦੇ ਸਕਦੇ ਹਾਂ। ਜੇਕਰ ਸਰਕਾਰ ਕੋਲ ਫੰਡ ਹੋਇਆ ਤਾਂ ਅਸੀਂ ਏਰੀਅਰ ਵੀ ਦੇਵਾਂਗੇ। ਇਹ ਵੀ ਆਸ ਕੀਤੀ ਜਾ ਸਕਦੀ ਹੈ ਮਾਨ ਸਰਕਾਰ ਤੋਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੇ ਡੀਏ ਵਿੱਚ ਵਾਧਾ ਹੋ ਸਕਦਾ ਹੈ, ਕਿਉਂਕਿ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਡੀਏ 53% ਆ, ਪਰ ਪੰਜਾਬ ਦੇ ਮੁਲਾਜ਼ਮਾਂ ਡੀਏ 42% ਆ, 11%।
ਸਰ, ਤੁਸੀਂ ਦੱਸੋ ਕਿ ਇੱਕ ਮੁਲਾਜ਼ਮ ਨੇ 52 ਸਾਲ ਨੌਕਰੀ ਕਰਕੇ ਉਹਨੂੰ 3500 ਰੁਪਏ ਨਾਲ ਗੁਜ਼ਾਰਾ ਹੋ ਸਕਦਾ? ਸਾਨੂੰ ਤਾਂ ਬੁਢਾਪਾ ਪੈਨਸ਼ਨ ਵੀ ਨਹੀਂ ਲੱਗਣੀ ਹੈਗੀ। ਮੈਂ ਸਰਕਾਰ ਕੋਲੋਂ ਮੰਗ ਨਹੀਂ ਕਰਨਾ ਚਾਹੁੰਦਾ, ਅਸੀਂ ਇੰਨੇ ਕੁ ਜਾਣੀ ਕਿ ਅੰਦਰੋਂ ਟੁੱਟ ਗਏ ਆ, ਕੋਈ ਸਾਡੀ ਆਪਣੀ ਸਰਕਾਰ ਸੀ ਜਿਹਨੇ ਸਾਡੀ ਗੱਲ ਨਹੀਂ ਰੱਖੀ। ਮੈਂ ਆਹੀ ਤੁਹਾਨੂੰ ਤੁਹਾਡੇ ਥਰੂ ਮਾਧਿਅਮ ਨਾਲ ਇੱਕ ਸੁਨੇਹਾ ਦੇਣਾ ਚਾਹੁੰਦਾ ਐਮਐਲਏ ਸਾਹਿਬ ਦੇ ਥਰੂ, ਯਾਨੀ ਕਿ ਸਰਕਾਰ ਜਾ ਕੇ ਉੱਥੇ ਆਪਣੇ ਸੀਐਮ ਸਾਹਿਬ ਨਾਲ ਗੱਲ ਕਰਨ ਕਿ ਆਹ ਮੁਲਾਜ਼ਮਾਂ ਦਾ ਮੁੱਦਾ ਹੱਲ ਕਰੇ। ਇੱਕ ਗੱਲ ਮੈਂ ਤੁਹਾਨੂੰ ਹੋਰ ਤੁਹਾਡੇ ਨੌਲੇਜ 'ਚ ਦੱਸਣਾ ਚਾਹੁੰਦਾ, ਮੰਨ ਲਓ ਕਿ ਤੁਹਾਡੇ ਹਲਕੇ 200 ਪਿੰਡ ਆ, ਉਹਦੇ ਵਿੱਚ 10-10 ਮੁਲਾਜ਼ਮ ਬੈਠੇ ਆ, 10 ਦਸਾਂ ਦੇ ਨਾਲ ਤੁਸੀਂ ਪੰਜ ਪੰਜ ਵੋਟਾਂ ਲਾਓ, 100-100 ਬੰਦਾ ਬੈਠਾ ਪੈਨਸ਼ਨ ਉੱਤੇ, ਉਹ ਘੱਟੋ ਘੱਟ 20,000 ਵੋਟ ਆ। ਜੇ ਮੰਨ ਲਓ ਕਿ ਮੁਲਾਜ਼ਮ ਤੁਹਾਡੇ ਮੰਨ ਲਓ ਐਂਟਰੀ ਭੁਗਤਦੇ ਆ, ਮੈਂ ਕਿਤੇ ਨਾ ਕਿਤੇ ਦੱਸਣਾ ਚਾਹੁੰਦਾ, ਤੁਹਾਡੀਆਂ ਸੀਟਾਂ ਆਉਂਦੀਆਂ ਵੀ ਖੁੱਸ ਜਾਣਗੀਆਂ। ਸਰਕਾਰ ਨੂੰ ਅਸੀਂ ਬਾਰ-ਬਾਰ ਬੇਨਤੀ ਕਰ ਰਹੇ ਹਾਂ ਕਿ ਮੁਲਾਜ਼ਮਾਂ ਨੇ ਸਾਨੂੰ ਵੱਧ ਚੜ੍ਹ ਕੇ ਵੋਟਾਂ ਪਾਈਆਂ ਸੀਗੀਆਂ। ਅਸੀਂ ਆਹ ਕਹਿੰਦੇ ਹਾਂ ਕਿ ਤੁਹਾਡੇ ਤੋਂ ਸਾਨੂੰ ਤੁਹਾਡੇ ਤੇ ਬੜਾ ਮਾਣ ਆ ਕਿ ਤੁਸੀਂ ਸਾਡੀ ਗੱਲ ਵਧੀਆ ਰੱਖੋਗੇ, ਕਿਉਂਕਿ ਮੁਲਾਜ਼ਮਾਂ ਦੀ 15 ਤੋਂ 20,000 ਹਲਕੇ ਦੇ ਵਿੱਚ ਵੋਟ ਆ। ਇਸ ਗੱਲ ਦਾ ਬਿਲਕੁਲ ਸੀਐਮ ਸਾਹਿਬ ਨੂੰ ਗੌਰ ਕੀਤੀ ਜਾਵੇ ਕਿ ਸਾਡੀਆਂ ਮੰਗਾਂ, ਜਿਹੜੀ ਪੁਰਾਣੀ ਪੈਨਸ਼ਨ ਮੁਲਾਜ਼ਮ ਕੱਚੇ ਜਿਹੜੇ ਧੱਕੇ ਦਿੰਦੇ ਆ ਜੰਗਲਾਤ ਮਹਿਕਮੇ ਦੇ ਵਿੱਚ ਬੰਦੇ ਦੇਖੋ ਨਾ ਮਾਤਰ 6-6 ਹਜ਼ਾਰ ਤੇ 7-7 ਹਜ਼ਾਰ ਤੇ। ਤੁਸੀਂ ਦੱਸੋ ਜੀ, ਅੱਜ ਕੱਲ੍ਹ 400 ਰੁਪਏ ਮਜ਼ਦੂਰ ਦੀ ਦਿਹਾੜੀ ਚੱਲਦੀ ਆ, ਉਹ ਤਾਂ ਉਹ ਤੋਂ ਵੀ ਘੱਟ ਚੱਲ ਰਹੀ ਆ। ਮੈਂ ਸਰਕਾਰ ਨੂੰ ਆਹੀ ਦੱਸਣਾ ਚਾਹੁੰਦਾ ਤੁਹਾਡੇ ਥਰੂ ਕਿ ਤੁਸੀਂ ਆਹ ਸਾਡੀ ਮੰਗ ਪੂਰੇ ਜ਼ੋਰ ਰੱਖੋ। ਜੇ ਤੁਸੀਂ ਸਾਡੀ ਆਹ ਮੰਗ ਮੰਨਾਉਂਦੇ ਆ, ਅਸੀਂ ਇੱਥੇ ਤੁਹਾਨੂੰ ਦੱਸਣ ਦੀ ਲੋੜ ਨਹੀਂ ਹੋਊਗੀ, ਸਾਡੀ ਜਥੇਬੰਦੀ ਵੱਲੋਂ ਅਸੀਂ ਢੋਲ ਵਜਾ ਕੇ ਆਵਾਂਗੇ, ਤੁਹਾਡਾ ਸਮਰਥਨ ਕਰਾਂਗੇ ਖੁੱਲ੍ਹ ਕੇ ਕਿ ਵੋਟਾਂ ਪਾਓ ਘੁੰਮਣ ਸਾਹਿਬ ਨੂੰ। ਵੋਟਾਂ ਤਾਂ ਹੀ ਪੈਣੀਆਂ ਘੁੰਮਣ ਸਾਹਿਬ ਨੂੰ ਜੇ ਸਾਡੀ ਮੰਗ ਪਹਿਲ ਦੇ ਆਧਾਰ ਤੇ ਹੱਲ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਦਾ।